Mansa ਜ਼ਿਲ੍ਹੇ ਦੇ ਬਰੇਟਾ ਜਾਖਲ ਰੋਡ ਦੇ ਉੱਤੇ ਇੱਕ ਸਕੂਲ ਬੱਸ ਦੀ ਹੈ ਜੋ ਬਰੀਜ਼ਾ ਗੱਡੀ ਦੇ ਨਾਲ ਟੱਕਰ ਹੁੰਦੀ ਹੈ। ਸਮਾਂ ਕਰੀਬ ਸਵੇਰ ਦੇ ਅੱਠ ਵਜੇ ਦਾ ਸੀ, ਤਾਂ ਬੱਸ ਦੇ ਵਿੱਚ ਵੀਹ ਦੇ ਕਰੀਬ ਜੋ ਹੈ ਬੱਚੇ ਸਵਾਰ ਸੀ। ਤਾਂ ਇਹ ਜਾਖਲ ਰੋਡ ਤੋਂ ਬਰੇਟੇ ਗਾੜੀ ਨੂੰ ਵਾਪਸ ਜਾ ਰਹੀ, ਤਾਂ ਉਧਰੋਂ ਇੱਕ ਜਾਖਲ ਦੀ ਜਾਖਲ ਦੇ ਵੱਲੋਂ ਇੱਕ ਗੱਡੀ ਆ ਰਹੀ ਸੀ, ਬਰੀਜ਼ਾ ਗੱਡੀ, ਤਾਂ ਜੋ ਇਸ ਬੱਸ ਦੇ ਵਿੱਚ ਵੱਜਦੀ ਹੈ। ਬੱਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਸ ਦਾ ਨੁਕਸਾਨ ਜੋ ਹੋਇਆ ਹੈਗਾ। ਗੱਲ ਕਰ ਲਈਏ ਸਕੂਲ ਵੈਨ ਦੀ, ਤਾਂ ਸਕੂਲ ਵੈਨ ਦੇ ਵਿੱਚ ਵੀਹ ਦੇ ਕਰੀਬ ਬੱਚੇ ਸੀ ਜੋ ਉਸ ਸਮੇਂ ਸਵਾਰ ਸੀ। ਤਾਂ ਉਸ ਤੋਂ ਬਾਅਦ ਨੌ ਦੇ ਬੱਚਿਆਂ ਦੇ ਜ਼ਿਆਦਾ ਸੱਟਾਂ ਵੱਜੀਆਂ ਸੀ, ਤਾਂ ਨੌ ਦੇ ਵਿੱਚੋਂ ਸੱਤ ਬੱਚੇ ਆ ਜੋ ਸਟੇਬਲ ਹੈ। ਤਾਂ ਸੱਤ ਦੇ ਵਿੱਚੋਂ ਇੱਕ ਬੱਚੇ ਨੂੰ ਤਾਂ ਮਾਨਸਾ ਦੇ ਸਿਵਲ ਹਸਪੀਟਲ ਦੇ ਵਿੱਚ ਰੈਫਰ ਕੀਤਾ ਗਿਆ ਤੇ ਦੂਸਰੇ ਬੱਚੇ ਨੂੰ ਪਟਿਆਲਾ ਦੇ ਵਿੱਚ ਰੈਫਰ ਕੀਤਾ ਗਿਆ। ਬਹੁਤ ਵੱਡਾ ਹਾਦਸਾ ਜੋ ਇਹ ਹੈ, ਇਹ ਅੱਜ ਮਾਨਸਾ ਬਰੇਟਾ ਮਾਨਸਾ ਜ਼ਿਲ੍ਹੇ ਦੇ ਬਰੇਟੇ ਦੇ ਵਿੱਚ ਹੋਇਆ। ਤਾਂ ਬਰੇਟਾ ਦੇ ਨਿੱਜੀ ਸਕੂਲ ਦੀ ਇਹ ਬੱਸ ਤੁਸੀਂ ਦੇਖ ਰਹੇ ਹੋ। ਤਾਂ ਇਸ ਬੱਸ ਦਾ ਵੀ ਅਸੀਂ ਨੰਬਰ ਇੱਕ ਨਿੱਜੀ ਐਪ ਦੇ ਉੱਤੇ ਚੈੱਕ ਕੀਤਾ, ਤਾਂ ਇਸ ਦੀ ਪਾਸਿੰਗ ਵੀ ਨਹੀਂ ਦੱਸੀ ਜਾ ਰਹੀ, ਕਿਉਂਕਿ ਇਹ ਬੱਸ ਤਿੰਨ ਮਾਡਲ ਹੈ ਤੇ ਤੇਰਾਂ ਤੱਕ ਇਸ ਦੀ ਪਾਸਿੰਗ ਦੀ, ਨਾ ਹੀ ਇਸ ਦਾ ਕੋਈ ਇੰਸ਼ੋਰੈਂਸ ਹੈ। ਸਕੂਲਾਂ ਵਾਲਿਆਂ ਨੂੰ ਵੀ ਚਾਹੀਦਾ ਟਰਮ ਐਂਡ ਕੰਡੀਸ਼ਨ ਜੋ ਇੱਕ ਸਕੂਲ ਵੈਨ ਦੇ ਲਈ ਹੁੰਦੀਆਂ, ਤਾਂ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਫਿਲਹਾਲ ਤੁਸੀਂ ਬੱਸ ਦੀਆਂ ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਇਸ ਬੱਸ ਦੇ ਪਰਖੱਚੇ ਆ ਜੋ ਉੱਡ ਗਏ। ਤਾਂ ਇਸ ਬੱਸ ਦੇ ਵਿੱਚ ਇਹਨਾਂ ਸੀਟਾਂ ਦੇ ਉੱਤੇ ਹੀ ਉਹ ਬੱਚੇ ਸਵਾਰ ਸੀ ਜਿਨ੍ਹਾਂ ਬੱਚਿਆਂ ਦੇ ਅੱਜ ਸੱਟਾਂ ਲੱਗੀਆਂ। ਸੱਟਾਂ ਲੱਗਣ ਤੋਂ ਬਾਅਦ ਬੁਢਲਾਡਾ ਦੇ ਵਿੱਚ ਰੈਫਰ ਕੀਤੇ ਗਏ ਸੀ ਇਸ ਬੱਚਿਆਂ ਨੂੰ, ਤਾਂ ਬੁਢਲਾਡੇ ਤੋਂ ਬਾਅਦ ਮਾਨਸਾ ਤੇ ਪਟਿਆਲਾ ਦੇ ਵਿੱਚ ਰੈਫਰ ਕੀਤੇ ਗਏ। ਇਸ ਸਾਰੀ ਘਟਨਾ ਦੇ ਚਸ਼ਮਦੀਦ ਨੇ ਸਾਡੇ ਨਾਲ। ਬਾਈ, ਕੀ ਨਾਮ ਹੈ ਆਪਣਾ ਤੇ ਕੀ ਹੋਇਆ ਸੀ, ਕਿੰਨੇ ਕੁ ਵਜੇ ਦਾ ਸਮਾਂ?
ਬਾਈ ਜੀ, ਮੇਰਾ ਨਾਮ ਮੱਖਣ ਸ਼ਰਮਾ ਹੈ। ਇਹ ਸਵਾ ਕੁ ਅੱਠ ਵਜੇ ਦਾ ਹਾਦਸਾ ਹੈ, ਟਾਈਮ ਸੀਗਾ। ਅਸੀਂ ਤਾਂ ਕੰਮਾਂ ਤੇ ਖੜੇ ਸੀਗੇ ਦੂਰ, ਕੋਈ ਦੋ ਢਾਈ ਕਿੱਲੇ ਦੇ ਫਰਕ ਨਾਲ ਕੰਮ ਕਰਦੇ ਸੀ, ਆਪਣਾ ਕੰਮ ਹੈਗਾ ਇੱਥੇ। ਜਦੋਂ ਖੜਕਾ ਸੁਣਿਆ, ਅਸੀਂ ਖੜਕਾ ਸੁਣ ਕੇ ਭੱਜ ਕੇ ਆਏ ਹਾਂ। ਜਦੋਂ ਦੇਖਿਆ ਕਿ ਵੈਨ ਡਿਵਾਈਡਰ ਤੇ ਪਲਟੀ ਪਈ ਸੀ। ਇਹ ਬਚਤ ਵੀ ਡਿਵਾਈਡਰ ਕਰਕੇ ਰਹਿ ਗਈ, ਨਹੀਂ ਇਹਨੇ ਹੋਰ ਪਲਟੀਆਂ ਖਾ ਜਾਣਾ ਸੀ। ਬਹੁਤ ਜ਼ਬਰਦਸਤ ਟੱਕਰ ਹੋਈ ਹੈ, ਪਰ ਬਚਤ ਰਹਿ ਗਈ। ਜਦੋਂ ਅਸੀਂ ਆ ਕੇ ਦੇਖਿਆ ਬੱਚਿਆਂ ਨੂੰ, ਚੀਂਗ ਚਿੰਘਾੜਾ ਪਿਆ ਹੋਇਆ ਸੀ, ਬੱਚੇ ਗੱਡੀ 'ਚ ਉਤਰ ਰਹੇ ਸੀਗੇ। ਨਾਲ ਦੀ ਨਾਲ ਲਵੇ ਘਰ ਇੱਕ, ਉਹਨਾਂ ਦੇ ਬੱਚੇ ਸੀਗੇ, ਉਹਨਾਂ ਨੇ ਆਪਣੀ ਗੱਡੀ ਕੱਢੀ, ਨਾਲ ਦੀ ਨਾਲ ਬੱਚੇ ਬਿਠਾਏ ਤੇ ਹਸਪਤਾਲ ਨੂੰ ਲੈ ਗਏ। ਹਸਪਤਾਲ 'ਚ ਉਦੋਂ ਦੇਖਣ ਨੂੰ ਇਹ ਲੱਗਦਾ ਸੀ ਬੱਚ- ਬੱਚਿਆਂ ਦੇ ਦੋ ਤਿੰਨ ਦੇ ਸਾਨੂੰ ਲੱਗਿਆ ਵੀ ਸੱਟਾਂ ਜ਼ਿਆਦਾ ਹੈ, ਲੇਕਿਨ ਬੋਲ ਰਹੇ ਸੀ, ਠੀਕ ਠਾਕ ਸੀ। ਉਸ ਤੋਂ ਬਾਅਦ ਹੁਣ ਗਾਹਾਂ ਰੈਫਰ ਕਰਤੇ, ਥੋੜ੍ਹਾ ਸਿਰ 'ਚ ਜ਼ਿਆਦਾ ਸੱਟ ਹੈ। ਤੇ ਨੁਕਸਾਨ ਦੋਨੇ ਗੱਡੀਆਂ ਦਾ ਹੈ। ਇੱਕ ਓਵਰ ਸਪੀਡ ਸੀ, ਦੂਜੇ ਨੇ ਰੋਡ ਤੇ ਚੜ੍ਹਨ ਲੱਗੇ ਦੇਖਿਆ ਨਹੀਂ। ਗਲਤੀ ਦੋਨਾਂ ਦੀ ਹੈ। ਬਾਕੀ ਐਕਸੀਡੈਂਟ ਦੇ ਵਿੱਚ ਕਿਸੇ ਦਾ ਕਿਸੇ ਨਾਲ ਦੁਸ਼ਮਣੀ ਤਾਂ ਹੁੰਦੀ ਨਹੀਂ, ਅਚਨਚੇਤ ਹੋ ਜਾਂਦਾ।
ਬਾਕੀ ਬਈ ਇਹ ਕਿਤੇ ਨਾ ਕਿਤੇ ਨਹੀਂ ਲੱਗਦਾ ਵੀ ਇੱਕ ਸਕੂਲ ਬੱਸ ਹੈ ਤਾਂ ਆਪਾਂ ਕਹਿੰਦੇ ਹਾਂ ਵੀ ਗਲਤੀ ਇਸ ਦੀ ਵੀ ਹੈ, ਤਾਂ ਸਕੂਲ ਬੱਸ ਦੀਆਂ ਜੋ ਟਰਮ ਐਂਡ ਕੰਡੀਸ਼ਨ ਹੈ ਉਹ ਵੀ ਪੂਰੀਆਂ ਹੋਣੀਆਂ ਚਾਹੀਦੀਆਂ।
ਹਾਂ,
ਤਾਂ ਕਿਤੇ ਨਾ ਕਿਤੇ ਬੱਚਿਆਂ ਦਾ ਜੋ ਹੈ ਵੀ ਜਾਨ ਨਾਲ ਲੈ ਕੇ ਡਰਾਈਵਰ ਚੱਲ ਰਿਹਾ, ਤਾਂ ਵੀ ਸਕੂਲ ਬੱਸ ਦੇ ਡਰਾਈਵਰ ਨੂੰ ਨਹੀਂ ਚਾਹੀਦਾ ਵੀ ਸਹੀ ਢੰਗ ਨਾਲ ਗੱਡੀ ਚਲਾਈ ਜਾਵੇ?
ਉਹੀ ਮੈਂ ਕਹਿ ਰਿਹਾ ਵੀ ਇਹਨੇ ਜਦੋਂ ਰੋਡ ਤੇ ਨਾ ਇਹ ਸਲਿੱਪ ਰੋਡ ਤੋਂ ਮੇਨ ਰੋਡ ਤੇ ਚੜ੍ਹਿਆ, ਤਾਂ ਇਹਨੇ ਗੱਡੀ ਦੂਰ ਦੇਖ ਕੇ, ਉਹਦਾ ਸਪੀਡ ਸੀ ਗੱਡੀ, ਇਹਨੂੰ ਐਂ ਸੀ ਵੀ ਲੰਘ ਜਾਂਗੇ। ਇਹਨੇ ਇੱਕਦਮ ਗੱਡੀ ਚੜ੍ਹਾਈ, ਜਦੋਂ ਉਹ ਆ ਕੇ ਇਹਦੀ ਮੂਹਰਲੀ ਤਾਕੀ ਲਵੇ ਲੱਗੀ ਹੈ, ਗੱਡੀ ਦਾ ਮੂੰਹ ਘੁਮਾਤਾ, ਇੰਨੀ ਜ਼ਬਰਦਸਤ ਵੱਜੀ ਹੈ। ਜਦੋਂ ਤਾਕੀ ਲਵੇ ਲੱਗੀ ਨਾ ਗੱਡੀ, ਦੂਜੇ ਪਾਸੇ ਮੂੰਹ ਕਰਤਾ ਗੱਡੀ ਦਾ। ਕਹਿਣ ਦਾ ਮਤਲਬ ਉਹ ਓਵਰ ਸਪੀਡ ਸੀ, ਇਹਨੇ ਸਾਈਡਾਂ ਨਹੀਂ ਦੇਖੀਆਂ।
ਗਲਤੀ ਦੋਨਾਂ ਦੀ ਹੈ, ਡਰਾਈਵਰ ਦੀ, ਦੋਨੇ ਡਰਾਈਵਰਾਂ ਦੀ ਗਲਤੀ ਹੈ ਯਾਰ। ਅਹ ਕਿਸੇ ਦਾ ਬੱਚਾ ਬਚਤ ਰਹਿ ਗਈ ਚਲੋ, ਕਈ ਤਾਂ ਇਕੱਲੇ ਇਕੱਲੇ ਬੱਚੇ ਅੱਜ ਕੱਲ੍ਹ ਹਰੇਕ ਦਾ ਕਿਸੇ ਦਾ ਘਰ ਉਜੜਨੋਂ ਉਜੜਨ ਵਾਲਾ ਕੰਮ ਹੋ ਜਾਂਦਾ ਜੇ ਕੋਈ ਇਹੋ ਜਿਹਾ ਕੰਮ ਹੋ ਜੇ।
ਬਿਲਕੁਲ, ਉਸ ਬੱਸ ਦੀਆਂ ਤਸਵੀਰਾਂ ਤੁਸੀਂ ਦੁਬਾਰਾ ਇੱਕ ਆਪਣੀ ਟੀਵੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਜਿਸ ਬੱਸ ਦੇ ਵਿੱਚ ਵੀਹ ਦੇ ਕਰੀਬ ਜੋ ਬੱਚੇ ਸੀ ਸਵਾਰ ਸੀ, ਤਾਂ ਜਿਸ ਤੋਂ ਬਾਅਦ ਨੌ ਬੱਚਿਆਂ ਦੇ ਸੱਟਾਂ ਵੱਜੀਆਂ ਸੀ। ਨੌ ਤੋਂ ਬਾਅਦ ਇੱਕ ਬੱਚਾ ਪਟਿਆਲਾ ਦੇ ਵਿੱਚ ਰੈਫਰ ਕੀਤਾ ਗਿਆ ਤੇ ਇੱਕ ਬੱਚਾ ਜੋ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਕਿਤੇ ਨਾ ਕਿਤੇ ਵੱਡਾ ਜੋ ਹਾਦਸਾ ਮਾਨਸਾ ਦੇ ਬਰੇਟਾ ਦੇ ਵਿੱਚ ਅੱਜ ਹੋਇਆਗਾ, ਤਾਂ ਮਾਨਸਾ ਦੇ ਬਰੇਟਾ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੱਡਾ ਹਾਦਸਾ ਹੋਣੋਂ ਟਲਿਆ। ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਕ- ਸੱਟਾਂ ਤਾਂ ਕਰੀਬ ਨੌ ਬੱਚਿਆਂ ਦੇ ਵੱਜੀਆਂ, ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਨੌ ਬੱਚਿਆਂ ਦੇ ਵਿੱਚੋਂ ਤਿੰਨ ਤੋਂ ਚਾਰ ਬੱਚੇ ਆ ਜੋ ਹਸਪਤਾਲ ਦੇ ਵਿੱਚੋਂ ਡਿਸਚਾਰਜ ਕਰ ਦਿੱਤੇ ਗਏ ਨੇ। Sumit Sethi, daily post, Bareta, Mansa.